ਜਿੰਨਾ ਚਾਹੋ, ਜਿੰਨਾ ਤੁਸੀਂ ਚਾਹੋਗੇ ਨਾ, ਤੁਸੀਂ ਆਪਣੀ ਬੋਡੀ ਦਾ ਉਨਾ weight ਤੁਸੀਂ ਘਟਾ ਸਕਦੇ ਹੋ ਬੜੇ ਆਰਾਮ ਨਾਲ। ਜਦੋਂ ਤੁਹਾਨੂੰ ਉਸ ਕੰਮ ਕਰਨ ਦੇ ਵਿੱਚ ਮਜ਼ਾ ਆਏਗਾ। ਤੁਹਾਨੂੰ ਭਾਰ ਘਟਾਉਣਾ ਕੋਈ ਔਖਾ ਕੰਮ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਕੰਮ ਆ। ਕੈਲਰੀਜ਼ ਅਸੀਂ ਖਾਧੀਆਂ ਨੇ, ਅਸੀਂ ਉਹਨੂੰ ਬਰਨ ਵੀ ਕਰਨਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਜੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਨਾ Instagram ਦੇ ਉੱਤੇ ਮੈਸੇਜ ਆਉਂਦੇ ਨੇ, ਉਹਨਾਂ ਦੇ ਜ਼ਿਆਦਾਤਰ ਮੈਸੇਜ ਇਹੀ ਹੁੰਦੇ ਨੇ, ਉਹ ਕਹਿੰਦੇ ਕਿ ਵੀਰ ਜੀ ਸਾਡਾ ਨਾ ਭਾਰ ਨਹੀਂ ਘਟਦਾ ਹੈਗਾ, ਸਾਡਾ ਭਾਰ ਵਧੀ ਤਾਂ ਜਾਂਦਾ ਵਾ, ਪਰ ਅਸੀਂ ਕੋਸ਼ਿਸ਼ ਵੀ ਬਹੁਤ ਕੀਤੀ ਹੈ ਪਰ ਸਾਡਾ ਨਾ ਭਾਰ ਨਹੀਂ ਘਟਦਾ ਪਿਆ, ਉੱਥੇ ਦਾ ਉੱਥੇ ਹੀ ਖੜਾ ਵਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਭਾਰ ਘਟਾਉਣਾ ਬਹੁਤ ਬਹੁਤ ਸੌਖਾ ਵਾ। ਭਾਰ ਘਟਾਉਣਾ ਕੋਈ ਔਖਾ ਕੰਮ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਕੰਮ ਆ, ਪਰ ਭਾਰ ਘਟੇਗਾ ਕਿਵੇਂ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਤੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਕਰਕੇ ਨਾ ਦੇਖਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੇ ਬਹੁਤ ਸਾਰੇ ਟਿਪਸ ਦੇ ਦੇਣੇ। ਜੇ ਤੁਸੀਂ ਇਸ ਵੀਡੀਓ ਨੂੰ ਦੇਖ ਲਿਆ ਤੇ ਤੁਸੀਂ ਫੋਲੋ ਕਰ ਗਏ ਉਹ ਚੀਜ਼ ਨੂੰ, ਤਾਂ ਤੁਹਾਨੂੰ ਮੈਂ ਗਰੰਟੀ ਦਿੰਦਾ ਤੁਸੀਂ ਜਿੰਨਾ ਚਾਹੋ, ਜਿੰਨਾ ਤੁਸੀਂ ਚਾਹੋਗੇ ਨਾ, ਤੁਸੀਂ ਆਪਣੀ ਬੋਡੀ ਦਾ ਉਨਾ weight ਤੁਸੀਂ ਘਟਾ ਸਕਦੇ ਹੋ, ਬੜੇ ਆਰਾਮ ਨਾਲ ਤੁਸੀਂ ਘਟਾ ਲਓਗੇ ਜੀ। ਇਹ ਵੀਡੀਓ ਦੇਖ ਲਓ, ਚਾਹੇ ਤੁਸੀਂ ਮੋਟੀਵੇਸ਼ਨ ਮੰਨ ਲਓ ਵੀਡੀਓ, ਇਹ ਮੋਟੀਵੇਸ਼ਨਲ ਵੀ ਹੋ ਸਕਦੀ ਆ, ਤਾਂ ਤੁਹਾਨੂੰ ਮੈਂ ਇੱਕ ਟਿਪਸ ਵੀ ਦਵਾਂਗਾ ਬਹੁਤ ਸਾਰੇ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਤੁਹਾਡਾ ਬੋਡੀ weight ਆ ਜੀ, ਉਹ ਕਿਉਂ ਨਹੀਂ ਘਟਦਾ ਹੈਗਾ। ਦੇਖੋ, ਜੇ ਆਪਾਂ ਗੱਲ ਕਰੀਏ ਤੁਹਾਡਾ ਬੋਡੀ weight ਕਿਉਂ ਨਹੀਂ ਘਟਦਾ ਹੈਗਾ, ਪਹਿਲੀ ਗੱਲ ਤਾਂ ਤੁਹਾਨੂੰ ਉਹ ਚੀਜ਼ ਦੇ ਬਾਰੇ ਨੌਲੇਜ ਨਹੀਂ ਹੁੰਦੀ ਹੈਗੀ ਵੀ ਅਸੀਂ ਭਾਰ ਆ ਜਿਹੜਾ ਕਿਵੇਂ ਘਟਾ, ਕਿ ਜਿਹੜਾ ਸਾਡਾ ਭਾਰ ਆ ਅਸੀਂ ਉਹ ਕਿਵੇਂ ਘਟਾ ਸਕਦੇ ਹਾਂ। ਜਿਵੇਂ ਮੈਂ ਤੁਹਾਨੂੰ ਆਪਣੀ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਭਾਰ ਘਟਾਉਣ ਵਾਸਤੇ ਨਾ ਤੁਹਾਨੂੰ ਤਿੰਨ ਚੀਜ਼ਾਂ ਦਾ ਪਤਾ ਹੋਣਾ ਬਹੁਤ ਜ਼ਰੂਰੀ ਆ, ਵੀ ਤੁਸੀਂ ਡਾਈਟ ਕੀ ਲੈਣੀ ਹੈ ਨੰਬਰ 1 ਦੇ ਉੱਤੇ, ਨੰਬਰ 2 ਦੇ ਉੱਤੇ ਤੁਸੀਂ ਵਰਕਆਊਟ ਕੀ ਕਰਨਾ, ਤੇ ਨੰਬਰ 3 ਦੇ ਉੱਤੇ ਰੈਸਟ। ਇਹ ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਆ। ਜਦੋਂ ਤੁਹਾਨੂੰ ਇਹ ਚੀਜ਼ਾਂ ਦੇ ਬਾਰੇ ਗਿਆਨ ਹੋ ਗਿਆ ਤਾਂ ਤੁਹਾਡਾ ਜਿਹੜਾ ਬੋਡੀ weight ਆ ਉਹ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਜੇ ਹੁਣ ਆਪਾਂ ਗੱਲ ਕਰੀਏ ਵੀ ਭਾਰ ਕਿਉਂ ਨਹੀਂ ਘਟਦਾ ਹੈਗਾ ਤੁਹਾਡਾ, ਹਨਾ, ਭਾਰ ਘਟਾਉਣਾ ਦੇਖੋ ਬਹੁਤ ਬਹੁਤ ਸੌਖਾ ਵਾ। ਭਾਰ ਘਟਾਉਣਾ ਕੋਈ ਔਖਾ ਕੰਮ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਵਾ। ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਨੇ, ਉਹ weight ਵਧਾਉਂਦੇ ਨੇ, ਉਹ ਕਹਿੰਦੇ ਕਿ ਵੀਰ ਜੀ ਸਾਡਾ ਬੋਡੀ weight ਹੀ ਨਹੀਂ ਵੱਧਦਾ ਹੈਗਾ। ਉਹ ਕਹਿੰਦੇ ਅਸੀਂ ਖਾਂਦੇ ਬਹੁਤ ਕੁਛ ਆ, ਹਨਾ, ਅਸੀਂ ਲਟਰਮ ਪਟਰਮ ਖਾਈ ਜਾਂਦੇ ਪਰ ਸਾਡਾ ਬੋਡੀ weight ਨਹੀਂ ਵੱਧਦਾ ਹੈਗਾ। ਜਿਹੜਾ ਐਕਚੁਅਲੀ weight ਵਧਾਉਣਾ ਹੁੰਦਾ ਵਾ ਉਹ ਤਾਂ ਹੁੰਦਾ ਵਾ, ਦੇਖੋ ਇੱਕ ਹੁੰਦਾ ਤੁਸੀਂ ਫੈਟ ਵਧਾਈ ਚੱਲੋ, ਗੰਦ ਮੰਦ ਖਾਈ ਚੱਲੋ, ਸਮੋਸੇ ਖਾ ਲਓ, ਪਰੌਂਠੇ ਖਾ ਲਓ, ਹਨਾ, ਨਿਊਡਲ ਖਾ ਲਓ, ਬਰਗਰ ਖਾ ਲਓ, ਪੀਜ਼ਾ ਖਾ ਲਓ, ਉਹਦੇ ਨਾਲ ਤਾਂ ਦੇਖੋ ਸਾਡਾ weight ਵੱਧ ਜਾਊਗਾ, ਪਰ ਉਹ ਗੰਦਾ weight ਹੁੰਦਾ ਵਾ, ਬੋਡੀ ਫੈਟ ਹੁੰਦੀ ਆ, ਜਿਹਦੇ ਕਰਕੇ ਸਾਨੂੰ ਅੱਗੇ ਜਾ ਕੇ ਸਾਨੂੰ ਪ੍ਰੋਬਲਮਾਂ ਖੜੀਆਂ ਹੋ ਜਾਣਗੀਆਂ ਸਾਡੇ ਵਾਸਤੇ। ਉਹ ਨਹੀਂ ਆਪਾਂ weight ਵਧਾਉਣਾ ਹੈਗਾ। ਜਿਹੜਾ ਆਪਾਂ weight ਵਧਾਉਣਾ ਉਹ ਆਪਾਂ ਆਪਣਾ ਮਸਲ ਸਾਈਜ਼ ਆ ਜਿਹੜਾ, ਮਸਲ weight ਵਧਾਉਣਾ ਆਪਾਂ। ਸੋ ਆਪਾਂ ਹੁਣ ਗੱਲ ਕਰਦੇ ਪਏ ਹਾਂ ਵੀ ਸਾਡਾ ਜਿਹੜਾ weight ਆ ਉਹ ਕਿਉਂ ਨਹੀਂ ਘਟਦਾ। ਦੇਖੋ, ਤੁਹਾਡਾ weight ਪਤਾ ਕਿਉਂ ਨਹੀਂ ਘਟਦਾ ਹੈਗਾ, ਇੱਕ ਤਾਂ ਤੁਹਾਨੂੰ ਉਹਦੇ ਵਾਸਤੇ ਨੌਲੇਜ ਨਹੀਂ ਹੈਗੀ ਵੀ ਤੁਸੀਂ ਕਿਵੇਂ ਆਪਣਾ ਭਾਰ ਘਟਾ ਸਕਦੇ ਹੋ। ਭਾਰ ਘਟਾਉਣ ਲਈ ਦੇਖੋ ਤੁਹਾਡੇ ਅੰਦਰ ਨਾ ਸਭ ਤੋਂ ਪਹਿਲਾਂ ਜਿਹੜੀ ਮੇਨ ਚੀਜ਼ ਆ, ਜੇ ਆਪਾਂ ਡਾਈਟ ਵੀ ਛੱਡ ਦਈਏ, ਡਾਈਟ ਨੂੰ ਵੀ ਰਹਿਣ ਦਿਓ, ਠੀਕ ਆ, ਵਰਕਆਊਟ ਨੂੰ ਵੀ ਰਹਿਣ ਦਿਓ, ਰੈਸਟ ਨੂੰ ਵੀ ਰਹਿਣ ਦਿਓ, ਸਭ ਤੋਂ ਪਹਿਲਾਂ ਤੁਹਾਡੇ ਅੰਦਰ ਇੱਕ ਜਜ਼ਬਾ ਹੋਣਾ ਚਾਹੀਦਾ। ਤੁਹਾਡੇ ਅੰਦਰ ਜਦੋਂ ਤੱਕ ਇੱਕ ਜਜ਼ਬਾ ਨਹੀਂ ਨਾ ਹੋਏਗਾ ਵੀ ਯਾਰ ਮੈਂ ਭਾਰ ਘਟਾਉਣਾ ਹੀ ਘਟਾਉਣਾ ਵਾ, ਜਦੋਂ ਤੱਕ ਤੁਹਾਨੂੰ ਉਹ ਚੀਜ਼ ਦੇ ਲਈ ਤੁਹਾਡੇ ਅੰਦਰ ਚਾਹਤ ਨਹੀਂ ਹੋਏਗੀ, ਤੁਹਾਡੇ ਅੰਦਰ will power ਨਹੀਂ ਹੋਏਗੀ, ਤੁਹਾਨੂੰ ਭਾਰ ਘਟਾਉਣ ਦੇ ਵਿੱਚ ਮਜ਼ਾ ਨਹੀਂ ਆਊਗਾ, ਉਦੋਂ ਤੱਕ ਤੁਹਾਡਾ ਭਾਰ ਘਟੇਗਾ ਹੀ ਨਹੀਂ। ਦੇਖੋ, ਚਾਹੇ ਤੁਸੀਂ ਦੁਨੀਆ ਦੇ ਉੱਤੇ ਕੋਈ ਵੀ ਕੰਮ ਕਰਦੇ ਹੋ, ਤੁਸੀਂ ਉਸ ਕੰਮ ਦੇ ਵਿੱਚ ਤੁਸੀਂ ਤਾਂ ਸਫਲ ਹੋਵੋਗੇ, ਤਾਂ ਤੁਸੀਂ ਉਸ ਕੰਮ ਦੇ ਮਾਸਟਰ ਬਣੋਗੇ ਜਦੋਂ ਤੁਹਾਨੂੰ ਉਸ ਕੰਮ ਕਰਨ ਦੇ ਵਿੱਚ ਮਜ਼ਾ ਆਏਗਾ, ਤੁਹਾਨੂੰ ਇੰਟਰਸਟ ਹੋਏਗਾ। ਤੁਹਾਡਾ ਭਾਰ ਵੀ ਇਸੇ ਤਰ੍ਹਾਂ ਵਾ, ਤੁਹਾਨੂੰ ਜੇ ਭਾਰ ਘਟਾਉਣ ਦੇ ਵਿੱਚ ਮਜ਼ਾ ਆ ਰਿਹਾ ਵਾ, ਆਪਣੇ ਸਰੀਰ ਨੂੰ ਤੋੜਨ ਦੇ ਵਿੱਚ ਮਜ਼ਾ ਆ ਰਿਹਾ ਵਾ। ਦੇਖੋ, ਜਿਵੇਂ ਅਸੀਂ ਸਮੋਸੇ ਖਾਂਦੇ ਹਾਂ, ਬਰਗਰ ਖਾਂਦੇ ਹਾਂ, ਪੀਜ਼ਾ ਖਾਂਦੇ ਹਾਂ, ਸਾਨੂੰ ਸਵਾਦ ਆਉਂਦਾ ਨਾ ਖਾਣ ਦੇ ਵਿੱਚ। ਸੋ ਇਸੇ ਤਰ੍ਹਾਂ ਤੁਹਾਨੂੰ ਵਰਕਆਊਟ ਕਰਨ ਦੇ ਵਿੱਚ ਮਜ਼ਾ ਆਉਣਾ ਚਾਹੀਦਾ। ਤੁਹਾਨੂੰ ਵਰਕਆਊਟ ਕਰਨ ਦੇ ਵਿੱਚ ਜਦੋਂ ਮਜ਼ਾ ਆਉਣਾ ਸ਼ੁਰੂ ਹੋ ਗਿਆ ਤਾਂ ਤੁਹਾਡਾ ਜਿਹੜਾ ਬੋਡੀ weight ਆ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਣਾ। ਖਾ ਤਾਂ ਤੁਸੀਂ ਲੈਂਦੇ ਹੋ ਕੋਈ ਚੀਜ਼, ਜਦੋਂ ਤੁਸੀਂ ਖਾਂਦੇ ਹੋ, ਪਰ ਉਹਨੂੰ ਪਚਾਉਣਾ ਵੀ ਆ ਨਾ। ਜਿਹੜੀ ਕੈਲਰੀਜ਼ ਅਸੀਂ ਖਾਧੀਆਂ ਨੇ, ਅਸੀਂ ਉਹਨੂੰ ਬਰਨ ਵੀ ਕਰਨਾ ਵਾ। ਜਦੋਂ ਤੱਕ ਅਸੀਂ ਜਿਹੜੀ ਕੈਲਰੀਜ਼ ਨੂੰ ਖਾਧੀਆਂ ਨੂੰ ਅਸੀਂ ਬਰਨ ਨਹੀਂ ਕਰਾਂਗੇ, ਉਦੋਂ ਤੱਕ ਸਾਡਾ ਬੋਡੀ weight ਘਟੇਗਾ ਹੀ ਨਹੀਂ। ਸੋ ਇਸ ਕਰਕੇ ਸਭ ਤੋਂ ਪਹਿਲਾਂ ਤੁਹਾਡੇ ਅੰਦਰ ਇੱਕ ਜਜ਼ਬਾ ਹੋਣਾ ਬਹੁਤ ਜ਼ਰੂਰੀ ਆ। ਇਹਨੂੰ ਕਹਿੰਦੇ ਡਿਸਿਪਲਿਨ। ਤੁਹਾਡੇ ਅੰਦਰ ਡਿਸਿਪਲਿਨ ਹੋਣਾ ਬਹੁਤ ਜ਼ਰੂਰੀ ਆ। ਆਪਣੀ ਜੀਭ ਨੂੰ, ਆਪਣੇ ਮੂੰਹ ਨੂੰ ਤੁਸੀਂ ਜਿੰਦਾ ਲਾ ਦੇਣਾ, ਤਾਲਾ ਲਾ ਦੇਣਾ ਤੁਸੀਂ ਵੀ ਜਿਹੜੀ ਚੀਜ਼ ਨਹੀਂ ਖਾਣੀ ਤੇ ਨਹੀਂ ਖਾਣੀ ਯਾਰ, ਜਿਹੜੀ ਚੀਜ਼ ਖਾਣੀ ਆ ਤਾਂ ਉਹ ਖਾਣੀ ਹੀ ਖਾਣੀ ਆ। ਤਾਂ ਤੁਹਾਡਾ ਜਿਹੜਾ ਬੋਡੀ weight ਆ ਉਹ ਬਹੁਤ ਜਲਦੀ, ਬਹੁਤ ਜਲਦੀ ਤੁਹਾਡਾ ਬੋਡੀ weight ਘਟਣਾ ਸ਼ੁਰੂ ਹੋਏਗਾ। ਪਹਿਲਾਂ ਤੁਸੀਂ ਆਪਣੇ ਅੰਦਰ ਹਿੰਮਤ ਬਣਾਓ, ਜਜ਼ਬਾ ਬਣਾਓ ਵੀ ਯਾਰ ਮੈਂ ਇੰਨਾ ਕਿਲੋ ਭਾਰ ਘਟਾਉਣਾ ਹੀ ਘਟਾਉਣਾ। ਜ਼ਰੂਰੀ ਨਹੀਂ ਹੈਗਾ ਵੀ ਯਾਰ ਮੈਂ ਇੱਕ ਮਹੀਨੇ ਦੇ ਵਿੱਚ ਮੈਂ 10 ਕਿਲੋ, 15 ਕਿਲੋ, 12 ਕਿਲੋ, 8 ਕਿਲੋ ਭਾਰ ਘਟਾਉਣਾ। ਨਾ, ਇਹ ਗਲਤੀ ਨਹੀਂ ਕਰਨੀ। ਆਪਾਂ ਜਦੋਂ ਭਾਰ ਘਟਾਉਣਾ ਜੀ, ਆਪਾਂ ਸ਼ੁਰੂ ਤੋਂ ਸਟਾਰਟਿੰਗ 'ਚ ਥੋੜ੍ਹਾ ਥੋੜ੍ਹਾ ਘਟਾਉਣਾ ਵਾ। ਤੁਸੀਂ ਮੰਨ ਕੇ ਚੱਲੋ ਆਪਾਂ 8 ਨਹੀਂ, 5 ਨਹੀਂ, 7 ਨਹੀਂ, ਤੁਸੀਂ ਦੇਖ ਲਓ ਯਾਰ ਮੈਂ ਇੱਕ ਮਹੀਨੇ ਦੇ ਵਿੱਚ ਨਾ 3 ਤੋਂ 4 ਕਿਲੋ ਭਾਰ ਘਟਾਉਣਾ ਹੀ ਘਟਾਉਣਾ, ਯਾਨੀ ਕਿ 5 ਕਿਲੋ ਤੱਕ ਮੈਂ ਭਾਰ ਘਟਾਉਣਾ। 5 ਕਿਲੋ ਤੋਂ ਥੱਲੇ ਥੱਲੇ ਤੁਸੀਂ ਘਟਾਓ। ਜਦੋਂ ਤੁਸੀਂ ਇਹ ਚੀਜ਼ ਗੋਲ ਨੂੰ ਤੁਸੀਂ ਅਚੀਵ ਕਰਨ ਲੱਗ ਗਏ, ਤੁਸੀਂ 5 ਮੰਨ ਕੇ ਚੱਲੇ ਸੀ, ਇੱਕ ਮਹੀਨੇ ਦੇ ਵਿੱਚ ਤੁਸੀਂ 5 ਕਿਲੋ ਭਾਰ ਨਹੀਂ ਘਟਾ ਸਕੇ, ਪਰ ਤੁਸੀਂ ਕਿੰਨਾ ਭਾਰ ਘਟਾ ਲਿਆ? ਤੁਸੀਂ 3 ਕਿਲੋ ਭਾਰ ਘਟਾ ਲਿਆ। ਤੁਸੀਂ 5 ਕਿਲੋ ਸੋਚਿਆ ਸੀ, ਤੁਸੀਂ 3 ਕਿਲੋ ਘਟਾ ਲਿਆ, ਪਰ ਕੁਝ ਤਾਂ ਫਰਕ ਪਿਆ ਨਾ। ਹੁਣ ਤੁਹਾਨੂੰ ਕੰਮ ਕਰਨ ਦੇ ਵਿੱਚ ਮਜ਼ਾ ਵੀ ਆਉਣ ਲੱਗ ਜਾਏਗਾ, ਇੰਟਰਸਟ ਵੀ ਹੋਣ ਲੱਗ ਜਾਊਗਾ ਤੁਹਾਨੂੰ। ਹੁਣ ਤੁਸੀਂ ਜਿੱਥੇ 5 ਸੋਚਿਆ ਸੀ, ਹੁਣ ਦੁਬਾਰਾ ਫੇਰ ਸੋਚੋ ਯਾਰ ਮੈਂ ਅਗਲੇ ਮਹੀਨੇ 5 ਕਿਲੋ ਘਟਾਉਣਾ ਹੀ ਘਟਾਉਣਾ। 5 ਨਹੀਂ ਘਟਾ ਸਕੋਗੇ ਤਾਂ 4 ਘਟਾ ਲਓਗੇ ਤੁਸੀਂ। ਹੌਲੀ ਹੌਲੀ ਤੁਸੀਂ ਕਿੰਨਾ ਘਟਾ ਲਿਆ? 3 ਕਿਲੋ ਤੁਸੀਂ ਪਹਿਲੇ ਮਹੀਨੇ ਦੇ ਵਿੱਚ ਘਟਾ ਲਿਆ ਤੇ 4 ਕਿਲੋ ਅਗਲੇ ਮਹੀਨੇ ਦੇ ਵਿੱਚ ਘਟਾ ਲਿਆ, ਟੋਟਲ 7 ਕਿਲੋ ਘਟਾ ਲਿਆ 2 ਮਹੀਨੇ ਦੇ ਵਿੱਚ। ਕਿੱਡੀ ਵੱਡੀ ਅਚੀਵਮੈਂਟ ਆ ਇਹ, ਦੇਖ ਲਓ। ਸੋ ਇਸ ਕਰਕੇ ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ ਜੀ, ਭਾਰ ਘਟਾਉਣਾ ਬਹੁਤ ਬਹੁਤ ਜ਼ਿਆਦਾ ਸੌਖਾ ਵਾ। ਬਸ ਤੁਹਾਡੇ ਅੰਦਰ ਇੱਕ ਜਜ਼ਬਾ ਹੋਣਾ ਚਾਹੀਦਾ ਵਾ। ਜਦੋਂ ਤੁਹਾਡੇ ਅੰਦਰ ਜਜ਼ਬਾ ਨਹੀਂ ਹੋਏਗਾ, ਉਸ ਕੰਮ ਕਰਨ ਨੂੰ ਤੁਹਾਡਾ ਦਿਲ ਨਹੀਂ ਕਰੂਗਾ, ਉਦੋਂ ਤੱਕ ਤੁਹਾਡੀ ਭਾਰ ਘਟਾਉਣ ਨੂੰ ਜੀ ਕਰਨਾ ਹੀ ਨਹੀਂ, ਤੁਹਾਡਾ ਬੈੱਡ ਤੋਂ ਉੱਠਣ ਨੂੰ ਜੀ ਕਰਨਾ ਹੀ ਨਹੀਂ ਹੈਗਾ। ਤੁਸੀਂ ਕਹਿਣਾ ਵੀ ਯਾਰ ਮੈਂ ਸਾਰਾ ਦਿਨ ਸੁੱਤੇ ਰਵਾਂ। ਜਿਹੜਾ ਸਾਡਾ ਸਰੀਰ ਆ ਨਾ, ਸਰੀਰ ਆ ਜਿਹੜਾ ਸਾਡਾ, ਇੱਕ ਮਿੱਟੀ ਆ, ਮਿੱਟੀ ਆ ਸਾਡਾ ਸਰੀਰ ਇੱਕ ਸੱਚੀ। ਤੁਸੀਂ ਇਹਨੂੰ ਜਿਹੜੀ ਮਰਜ਼ੀ ਸ਼ੇਪ ਦੇ ਦਿਓ, ਹੁਣ ਦੇਖ ਲਓ, ਜਿਹੜੇ ਘੁਮਿਆਰ ਨੇ, ਜਿਹੜੇ ਭਾਂਡੇ ਬਣਾਉਂਦੇ ਨੇ, ਕਦੇ ਤੁਸੀਂ ਉਹਨਾਂ ਨੂੰ ਮਿੱਟੀ ਦੇ ਭਾਂਡੇ ਬਣਾਉਂਦੇ ਦੇਖਿਆ ਘੁਮਿਆਰ ਨੂੰ? ਉਹ ਕੀ ਕਰਦੇ ਨੇ, ਇੱਕ ਨਾ ਮਿੱਟੀ ਲੈਂਦੇ ਨੇ, ਏਡਾ ਵੱਡਾ ਗੋਲਾ ਜਿਹਾ ਲੈ ਲੈਂਦੇ ਨੇ, ਉਹ ਜਿਹੜਾ ਘੁਮਾਉਂਦੇ ਨੇ ਨਾ ਜਿੱਥੇ ਭਾਂਡੇ ਬਣਦੇ ਨੇ, ਉਹ ਗੋਲੇ ਜਿਹੇ ਨੂੰ ਮਿੱਟੀ ਨੂੰ ਉੱਤੇ ਰੱਖ ਲੈਂਦੇ ਨੇ ਤੇ ਉਹ ਜਿੱਦਾਂ ਦੀ ਸ਼ੇਪ 'ਚ ਹੋਣ, ਜੇ ਉਹਨਾਂ ਨੇ ਦੀਵੇ ਬਣਾਉਣੇ ਆ ਦੀਵੇ ਬਣਾ ਲੈਂਦੇ ਆ, ਜੇ ਉਹਨਾਂ ਨੇ ਜੱਗ ਜਿਹਾ ਬਣਾਉਣਾ ਜੱਗ ਬਣਾ ਲੈਂਦੇ ਆ, ਜੇ ਉਹਨਾਂ ਨੇ ਕੋਲੀ ਬਣਾਉਣੀ ਕੋਲੀ ਬਣਾ ਲੈਂਦੇ ਆ, ਜੇ ਉਹਨਾਂ ਨੇ ਗਲਾਸ ਬਣਾਉਣਾ ਤਾਂ ਗਲਾਸ ਬਣਾ ਲੈਂਦੇ, ਜੇ ਉਹਨਾਂ ਨੇ ਘੜਾ ਬਣਾਉਣਾ ਵੱਡਾ ਸਾਰਾ ਘੜਾ ਵੀ ਬਣਾ ਲੈਂਦੇ ਆ, ਜੇ ਉਹਨਾਂ ਨੇ ਵਾਟਰ ਕੂਲਰ ਬਣਾਉਣਾ ਪਾਣੀ ਵਾਲਾ ਤਾਂ ਵਾਟਰ ਕੂਲਰ ਵੀ ਬਣਾ ਲੈਂਦੇ ਆ। ਕਿਉਂ ਬਣਾ ਲੈਂਦੇ ਆ? ਕਿਉਂਕਿ ਉਹਨਾਂ ਨੂੰ ਉਹ ਚੀਜ਼ ਕਰਨ ਦੇ ਵਿੱਚ ਮਜ਼ਾ ਆਉਂਦਾ ਵਾ, ਨੰਬਰ 1। ਨੰਬਰ 2, ਉਹਨਾਂ ਨੂੰ ਉਹ ਚੀਜ਼ ਬਾਰੇ ਸਕਿੱਲ ਵਾ ਉਹਨਾਂ ਕੋਲ। ਤੇ ਇੱਕ ਉਹ ਜਿਹੜਾ ਸਾਡਾ ਸਰੀਰ ਆ, ਇਸੇ ਤਰ੍ਹਾਂ ਮਿੱਟੀ ਆ। ਅਸੀਂ ਆਪਣੇ ਸਰੀਰ ਨੂੰ ਜਿਵੇਂ ਦਾ ਮਰਜ਼ੀ ਢਾਲ ਲਈਏ, ਜਿਵੇਂ ਦਾ ਮਰਜ਼ੀ ਅਸੀਂ ਬਣਾ ਲਈਏ, ਜੋ ਅਸੀਂ ਸੋਚਾਂਗੇ ਨਾ ਵੀ ਸਾਡਾ ਸਰੀਰ ਯਾਰ ਇੱਦਾਂ ਦਾ ਹੋਣਾ ਚਾਹੀਦਾ, ਮੈਂ ਤੁਹਾਨੂੰ ਗਰੰਟੀ ਦਿੱਤੀ ਤੁਹਾਡਾ ਸਰੀਰ ਇੱਦਾਂ ਦਾ ਹੋ ਜਾਏਗਾ। ਬਸ ਗੱਲ ਕੀ ਆ, ਤੁਸੀਂ ਵਰਕਆਊਟ ਕਰਨਾ ਵਾ। ਜੇ ਤੁਸੀਂ ਕਹਿੰਦੇ ਹੋ ਵੀ ਯਾਰ ਮੇਰੇ 6 8 ਐਬ ਹੋਣ, ਮੇਰੇ 6 ਜਾਂ ਮੇਰੇ 8 ਐਬਸ ਹੋਣ ਮੇਰੇ, ਹਨਾ, ਬਾਈਸੈਪ ਮੇਰਾ ਐਡਾ ਹੋਵੇ, ਟਰਾਈਸੈਪ ਮੇਰਾ ਵਧੀਆ ਹੋਵੇ, ਮੇਰੇ ਵੱਡੇ ਵੱਡੇ ਥਾਈ ਹੋਣ ਵਧੀਆ ਹੋਣ, ਮੇਰੇ ਪੱਟਾਂ ਤੇ ਕੱਟ ਪੈਂਦੇ ਹੋਣ, ਮੋਰਨੀਆਂ ਪੈਂਦੀਆਂ ਹੋਣ, ਇਦਾਂ ਦੇ ਤੁਹਾਨੂੰ ਲੱਗਦਾ ਮੇਰਾ ਕਾਫ ਵੱਡਾ ਹੋਵੇ ਜਾਂ ਵਧੀਆ ਹੋਵੇ, ਜਾਂ ਤੁਸੀਂ ਚਾਹੁੰਦੇ ਹੋ ਯਾਰ ਮੇਰੀ ਫਿਗਰ ਛੋਟੀ ਜਿਹੀ ਹੋਵੇ, ਹਨਾ, ਗਲੂਟ ਮੇਰੇ ਜਿਹੜੇ ਥਾਈ ਆ ਮਤਲਬ ਛੋਟੇ ਛੋਟੇ ਹੋਣ, ਜਿਵੇਂ ਦਾ ਵੀ ਯਾਰ ਤੁਸੀਂ ਚਾਹੁੰਦੇ ਹੋ, ਤੁਸੀਂ ਆਪਣੇ ਦਿਮਾਗ ਦੇ ਵਿੱਚ ਨਾ ਆਪਣੀ ਸਰੀਰ ਦੀ ਇੱਕ ਮਤਲਬ ਵੀ ਜਿਹਨੂੰ ਕਹਿੰਦੇ ਤੁਸੀਂ ਫੋਟੋ ਛਾਪ ਲਈ ਆਪਣੇ ਦਿਮਾਗ ਦੇ ਵਿੱਚ, ਤੁਸੀਂ ਕਹਿੰਦੇ ਵੀ ਯਾਰ ਜਿਹੜਾ ਮੇਰਾ ਮਤਲਬ ਵੀ ਸਰੀਰ ਆ ਇਦਾਂ ਦਾ ਹੋਣਾ ਚਾਹੀਦਾ, ਤੁਹਾਡਾ ਸਰੀਰ ਉਦਾਂ ਦਾ ਹੀ ਹੋ ਜਾਏਗਾ। ਸੋ ਕਿਉਂਕਿ ਜਦੋਂ ਘੁਮਿਆਰ ਭਾਂਡੇ ਬਣਾਉਂਦਾ ਵਾ, ਪਹਿਲਾਂ ਉਹ ਚੀਜ਼ ਨੂੰ ਦਿਮਾਗ ਦੇ ਵਿੱਚ ਸੋਚਦਾ ਵਾ ਵੀ ਇਸ ਮਿੱਟੀ ਦਾ ਮੈਂ ਇੱਕ ਦੀਵਾ ਬਣਾਉਣਾ ਜਾਂ ਮੈਂ ਗਲਾਸ ਬਣਾਉਣਾ ਜਾਂ ਜੱਗ ਬਣਾਉਣਾ, ਪਹਿਲਾਂ ਉਹ ਸੋਚਦਾ ਵਾ, ਫਿਰ ਉਸ ਤਰੀਕੇ ਨਾਲ ਉਹਨੂੰ ਕੰਮ ਕਰਦਾ ਵਾ। ਉਹ ਦੀਵਾ ਵੀ ਬਣਾ ਲੈਂਦਾ, ਜੱਗ ਵੀ ਬਣਾ ਲੈਂਦਾ ਵਾ ਤੇ ਗਲਾਸ ਵੀ ਬਣਾ ਲੈਂਦਾ। ਇਸੇ ਤਰ੍ਹਾਂ ਤੁਹਾਨੂੰ ਪਹਿਲਾਂ ਸੋਚਣਾ ਪੈਣਾ ਵਾ ਵੀ ਮੈਂ ਆਪਣੇ ਸਰੀਰ ਦਾ ਦੀਵਾ ਬਣਾਉਣਾ ਵਾ। ਸੋ ਇਸੇ ਤਰ੍ਹਾਂ ਤੁਹਾਨੂੰ ਵੀ ਪਹਿਲਾਂ ਸੋਚਣਾ ਪੈਣਾ ਵੀ ਮੈਂ ਆਪਣੇ ਸਰੀਰ ਦੇ 8 ਐਪਸ ਕੱਢਣੇ ਆ, 6 ਐਪਸ ਕੱਢਣੇ ਆ, 4 ਐਪਸ ਕੱਢਣੇ ਆ, ਮੈਂ ਫਾਈਬਰ ਕੱਢਣੇ ਨੇ ਆਪਣੀ ਬੋਡੀ ਦੇ। ਤਾਂ ਉਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ, ਜੋ ਤੁਸੀਂ ਸੋਚੋਗੇ ਆਪਣੇ ਸਰੀਰ ਨੂੰ ਤੁਸੀਂ ਉਦਾਂ ਦਾ ਬਣਾ ਲਓਗੇ। ਸੋ ਇਸ ਕਰਕੇ ਜਿਹੜਾ ਸਾਡਾ ਸਰੀਰ ਆ ਜੀ, ਉਹ ਇੱਕ ਮਿੱਟੀ ਆ, ਮਿੱਟੀ। ਇਹਨੂੰ ਜੋ ਚਾਹੋ ਤੁਸੀਂ ਉਦਾਂ ਦਾ ਬਣਾ ਲਓ, ਚਾਹੇ ਖਾ ਖਾ ਕੇ ਤੁਸੀਂ ਇਹਦੀ ਟਰਾਲੀ ਬਣਾ ਲਓ, ਡਰਮ ਬਣਾ ਲਓ, ਤੂੜੀ ਵਾਲਾ ਕੁੱਪ ਬਣਾ ਲਓ, ਚਾਹੇ ਐਡਾ ਢਿੱਡ ਕਰ ਲਓ ਇਹਦਾ, ਇਹ ਤਾਂ ਤੁਹਾਡੇ ਹੱਥ ਦੇ ਅੰਦਰ ਆ। ਜਿਵੇਂ ਤਾਂ ਤੁਸੀਂ ਸੋਚੋਗੇ ਉਦਾਂ ਦਾ ਬਣਾ ਲਓਗੇ। ਸੋ ਜਿਹੜਾ ਸਾਡਾ ਸਰੀਰ ਆ ਉਹ ਇੱਕ ਮਿੱਟੀ ਦਾ ਢੇਰ ਆ, ਇਹਨੂੰ ਜੋ ਚਾਹੋ ਉਦਾਂ ਦਾ ਤੁਸੀਂ ਬਣਾ ਸਕਦੇ ਹੋ। ਸੋ ਭਾਰ ਘਟਾਉਣਾ ਕੋਈ ਵੀ ਔਖਾ ਕੰਮ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਕੰਮ ਆ, ਬਸ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਜੀ, ਜਜ਼ਬਾ ਹੋਣਾ ਚਾਹੀਦਾ। ਜਦੋਂ ਤੁਹਾਡੇ ਅੰਦਰ ਜਜ਼ਬਾ ਆ ਗਿਆ, ਤੁਹਾਡਾ ਭਾਰ ਦੇਖਿਓ ਕਿੰਨੀ ਛੇਤੀ ਘਟਦਾ ਤੇ ਤੁਸੀਂ ਬਹੁਤ ਜ਼ਿਆਦਾ ਫਿੱਟ ਹੋ ਜਾਓਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼, ਇਹ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਕਿਵੇਂ ਲੱਗੀ ਹੈ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਜਾਂ ਫਿਰ ਭਾਰ ਘਟਾਉਣ ਦੇ ਜਾਂ ਫਿਰ ਵਧਾਉਣ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਅਗਰ ਕੋਈ ਮੇਰਾ ਭੈਣ ਭਰਾ ਮੇਰੇ ਕੋਲੋਂ ਆਨਲਾਈਨ ਟ੍ਰੇਨਿੰਗ ਲੈਣਾ ਚਾਹੁੰਦਾ, ਵਰਕਆਊਟ ਲੈਣਾ ਚਾਹੁੰਦਾ ਜਾਂ ਫਿਰ ਡਾਈਟ ਪਲਾਨ ਲੈਣਾ ਚਾਹੁੰਦਾ ਤਾਂ ਪਲੀਜ਼ ਉਹ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦਾ ਜੀ। ਸੋ ਦੋਸਤੋ, ਅਗਰ ਤੁਸੀਂ ਚਾਹੁੰਦੇ ਹੋ ਮੈਂ ਕਿਸੇ ਹੋਰ ਟੌਪਿਕ ਦੇ ਉੱਤੇ, ਫਿਟਨੈਸ ਦੇ ਰਿਗਾਰਡਿੰਗ ਕਿਸੇ ਹੋਰ ਟੌਪਿਕ ਦੇ ਉੱਤੇ ਵੀਡੀਓ ਬਣਾਵਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਸੋ ਦੋਸਤੋ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।